ਹੈਲੋ ਯਾਰ, ਕੀ ਹਾਲ ਆ ਤੁਹਾਡੇ ਸਾਰਿਆਂ ਦੇ? ਆ ਗਿਆ ਇੱਕ ਹੋਰ ਨਵੀਂ ਵੀਡੀਓ ਲੈ ਕੇ। ਆਪਾਂ ਅੱਜ ਤੁਹਾਨੂੰ ਕੰਗਣਾ ਦੀ ਔਕਾਤ ਦਿਖਾਵਾਂਗੇ। ਪਹਿਲਾਂ ਆਹ ਵੀਡੀਓ ਦੇਖੋ ਜਿਹੜੀ ਇੱਧਰ ਸਾਈਡ ਤੇ ਚੱਲ ਰਹੀ ਆ, ਉਸ ਤੋਂ ਬਾਅਦ ਗੱਲ ਕਰਦੇ ਆ ਆਪਾਂ। ਔਰ ਸ਼ੇਅਰ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ।
भगवान करे, भगवान करे, इंशाल्लाह हम लोग ऐसा ऐसा दिन आए कि हम लोग सब मनाली में जाएं और बर्फ में एंजॉय किए करें, दारू पिए।
जानते हो कि हमारी पार्टी को क्या चाहिए?
ਤੁਹਾਡੀ ਪਾਰਟੀ ਨੂੰ ਵੋਟ ਚਾਹੀਦੇ ਨੇ ਤੇ ਸਾਨੂੰ ਚਾਹੀਦਾ ਹੈ ਖਾਲਿਸਤਾਨ।
ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ 6 ਸਤੰਬਰ ਨੂੰ ਕੰਗਨਾ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਆ, ਤਾਂ KCF ਵੱਲੋਂ ਆਰਡਰ ਹੈ ਵੀ ਅਗਰ 6 ਸਤੰਬਰ ਨੂੰ ਫਿਲਮ ਰਿਲੀਜ਼ ਹੋਈ ਤਾਂ ਸਾਰੇ ਪੰਜਾਬ ਦੇ ਸਿਨੇਮੇ ਵਾਲੇ ਆਪ ਜ਼ਿੰਮੇਵਾਰ ਹੋਣਗੇ, ਉਹਨਾਂ ਦੀ ਆਪ ਦੀ ਖੁਦ ਦੀ ਗਾਰੰਟੀ ਹੋਊਗੀ, ਕਿਉਂਕਿ ਲੋਕ ਕੁਝ ਵੀ ਕਰ ਸਕਦੇ ਆ। ਉਹ ਉਸ ਤੋਂ ਬਾਅਦ ਆਹ ਅੱਗੇ ਵਾਲੀ ਵੀਡੀਓ ਦੇਖੋ, ਜੋ ਉਸਨੇ ਫਿਲਮ ਵਿੱਚ ਦਿਖਾਇਆ ਗਿਆ, ਉਸ ਵਿੱਚ ਨਕਲੀ ਹਰਿਮੰਦਰ ਸਾਹਿਬ ਵੀ ਦਿਖਾਇਆ ਗਿਆ ਹੋਊਗਾ, ਜਿਸ ਹਿਸਾਬ ਨਾਲ ਅਟੈਕ ਹੋਇਆ ਹੋਊਗਾ, ਤੇ ਉਹ ਉਸ ਵਿੱਚ ਕਿਹਾ ਗਿਆ ਵੀ ਖਾਲਿਸਤਾਨ ਦੀ ਮੰਗ। ਤਾਂ ਤੁਹਾਨੂੰ ਆ ਮੈਂ ਦੋ ਤਿੰਨ ਸੰਤਾਂ ਦੀ ਵੀਡੀਓ ਦਿਖਾਉਣਾ, ਉਹਦੇ ਵਿੱਚ ਦੇਖੋ ਕੀ ਕਿਹਾ ਗਿਆ। ਤੇ ਇੱਕ ਬੱਚਿਆਂ ਨੂੰ ਲੈ ਕੇ ਜੋ ਰੇਪ ਹੁੰਦੇ ਨੇ, ਉਹਨਾਂ ਬਾਰੇ ਵੀ ਸੰਤਾਂ ਨੇ ਇੱਕ ਗੱਲ ਕਹੀ ਸੀ, ਤੁਸੀਂ ਧਿਆਨ ਨਾਲ ਸੁਣਨੀ ਔਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤੁਸੀਂ ਨੇ।
ਕਾਂਗਰਸੀਆਂ ਦੀ ਲੜਕੀ ਹੈ, ਅਕਾਲੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਦੀ ਲੜਕੀ ਹੈ, ਕਿਸੇ ਗਰੀਬ ਦੀ ਲੜਕੀ ਹੈ, ਭਾਵੇਂ ਕਿਸੇ ਹੋਰ ਦੀ ਲੜਕੀ ਹੈ, ਜਿਹੜਾ ਕਿਸੇ ਧੀ ਭੈਣ ਨੂੰ ਲੁੱਟਦਾ ਤੇ ਫੜਦਾ ਤੇ ਬੇਇੱਜ਼ਤੀ ਕਰਦਾ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਤੇ ਆਪਣੇ ਵੱਲੋਂ ਐਲਾਨੀਆ ਤੌਰ ਤੇ ਜ਼ਰੂਰ ਕਹਾਂਗਾ ਕਿ ਉਹ ਚਾਹੇ ਕੋਈ ਗੌਰਮਿੰਟ ਦਾ ਬੰਦਾ ਹੈ, ਚਾਹੇ ਕੋਈ ਦੂਜਾ ਬੰਦਾ ਹੈ, ਜਿਹੜਾ ਧੀ ਭੈਣ ਦੀ ਇੱਜ਼ਤ ਦੀ ਬਰਬਾਦੀ ਕਰਨੀ ਚਾਹੁੰਦਾ ਹੈ, ਉਹਨੂੰ ਖਾਲਸਾ ਦੀ ਗੱਡੀ ਚੜ੍ਹਾ ਕੇ ਮੇਰੇ ਕੋਲ ਆਇਆ ਕਰੋ। ਇੱਥੇ ਆਣ ਕੇ ਬਾਬਾ ਜੀ ਇੱਜ਼ਤ ਲੁੱਟ ਲਈ, ਗਹਿਣੇ ਲਾਹ ਲਏ, ਹੁਣ ਬਾਬੇ ਦੇ ਖੀਸੇ ਤਾਂ ਗਹਿਣੇ ਹਨ ਜਿਹੜੇ ਤੁਹਾਨੂੰ ਉਹਨੂੰ ਦੇ ਦੇਵੇ। ਉਹਨਾਂ ਭੈਣਾਂ ਦੀ ਇੱਜ਼ਤ ਬਚਾਉਣਾ ਮੇਰਾ ਤੇ ਲੌਂਗੋਵਾਲ ਦਾ ਕੰਮ ਨਹੀਂ ਰਿਹਾ ਇਕੱਲੇ ਦਾ। ਤੁਸੀਂ ਵੀ ਸਾਡੇ ਭਰਾ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਹਾਂ, ਬਾਕੀ ਥਾਵਾਂ ਤੇ ਸ਼ਾਂਤੀ ਰੱਖੋ, ਸਤਿਗੁਰੂ ਗ੍ਰੰਥ ਸਾਹਿਬ ਤੇ ਭੈਣ ਦੀ।
ਮੈਂ ਨਾ ਤਾਂ ਖਾਲਿਸਤਾਨ ਦੀ ਹਮਾਇਤ ਕਰਦਾ, ਨਾ ਵਿਰੋਧ ਕਰਦਾ। ਹਿੰਦੁਸਤਾਨ ਵਿੱਚ ਰਹਿਣਾ ਚਾਹੁੰਦੇ ਆ, ਬਰਾਬਰ ਦੇ ਸ਼ਹਿਰੀ ਬਣ ਕੇ, ਗੁਲਾਮ ਬਣ ਕੇ ਨਹੀਂ ਰਹਿਣਾ, ਦੋ ਨੰਬਰ ਦੇ ਬਣ ਕੇ ਨਹੀਂ ਰਹਿਣਾ। ਇਹ ਹੁਣ ਸੈਂਟਰ ਸਾਨੂੰ ਦੱਸੇ ਕਿ ਨਾਲ ਰੱਖਣਾ ਜਾਂ ਨਹੀਂ ਰੱਖਣਾ, ਇਹ ਕੰਮ ਸੈਂਟਰ ਦਾ।